ਹੁਣ Justin Bieber ਨੇ ਅੰਬਾਨੀਆਂ ਦੇ ਵਿਆਹ 'ਚ ਲਾਤੀ ਰੌਣਕ, ਕਹਿੰਦੇ ਲੈ ਗਿਆ ਤਿਰਾਸੀ ਕਰੋੜ ਤੇ ਲਾਤੀ ਸਟੇਜ। ਜਿੱਥੇ ਦਸਾਂਝਾਂ ਵਾਲਿਆਂ ਨੇ ਪਹਿਲਾਂ ਜਿੱਤਿਆ ਸੀ ਦਿਲ, ਉੱਥੇ ਫਿਰ Justin Bieber ਨੇ ਵੀ ਕਰ ਲਿਆ ਭਾਰੀ ਇਕੱਠ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਅੱਜ ਗੱਲਬਾਤ ਕਰਾਂਗੇ ਅੰਬਾਨੀਆਂ ਦੇ ਵਿਆਹ ਦੀ। ਪਹਿਲਾਂ ਵੀ ਜਿਹੜਾ ਇੱਕ ਚਰਚਾ ਰਹੀ ਵੀ ਸੈਰੇਮਨੀ ਸੀ, ਰਿੰਗ ਸੈਰੇਮਨੀ, ਤੇ ਉਸ ਦਿਨ ਦਸਾਂਝਾ ਵਾਲਿਆਂ ਨੇ ਰੌਣਕ ਲਾਤੀ ਸੀ ਤੇ ਮੇਲਾ ਲਾਤਾ ਸੀ ਤੇ ਸਾਰੇ ਝੂਮ ਉੱਠੇ। ਤਾਂ ਉੱਥੇ ਹੀ ਕਹਿ ਸਕਦੇ ਹਾਂ ਵੀ ਅੰਬਾਨੀਆਂ ਨੇ ਹਰ ਇੱਕ ਸੈਲੈਬ੍ਰਿਟੀ, ਹਰ ਇੱਕ ਸਿੰਗਰ ਨੂੰ ਭਾਰੀ ਰਕਮ ਦੇ ਕੇ ਆਪਣੇ ਵਿਆਹ ਦੇ ਵਿੱਚ ਸੱਦਿਆ। ਤਿਰਾਸੀ ਕਰੋੜ ਰੁਪਈਆ Justin Bieber ਨੇ ਲਿਆ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਤਿਰਾਸੀ ਕਰੋੜ ਰੁਪਈਆ ਜਦੋਂ Justin Bieber ਲੈਂਦਾ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਿੰਗਰ, ਪੰਜਾਬੀ ਸਿੰਗਰ ਵੀ ਉੱਥੇ ਪਹੁੰਚੇ, ਤਾਂ Justin Bieber ਨੇ ਮੇਲਾ ਲਾਤਾ ਤੇ ਸਾਰਿਆਂ ਦੇ ਨਾਲ ਮੁਲਾਕਾਤ ਕੀਤੀ। ਤੁਹਾਨੂੰ ਦੱਸਦੇ ਨੇ ਵੀ Justin Bieber ਉਹ ਕਲਾਕਾਰ ਹੈ ਜਿਸ ਨੇ ਛੋਟੀ ਉਮਰ ਦੇ ਵਿੱਚ ਨਾਮਨਾ ਖੱਟਿਆ ਤੇ ਆਪਣੇ ਗੀਤਾਂ ਦੇ ਜ਼ਰੀਏ ਲੋਕਾਂ ਦਾ ਇਹ ਦਿਲ ਨੂੰ ਛੂਹ ਲਿਆ। ਤਾਂ ਫਿਰ ਅੰਬਾਨੀਆਂ ਦੀ ਇੱਛਾ ਜਿਹੜੀ ਸੀ ਉਹ Justin Bieber ਨੂੰ ਵਿਆਹ ਦੇ ਵਿੱਚ ਬੁਲਾਉਣ ਦੀ ਸੀ ਤੇ ਉਹ ਇੱਛਾ ਪੂਰੀ ਵੀ ਕਰ ਲਈ ਤੇ ਵਿਆਹ ਦੇ ਵਿੱਚ ਸੱਦ ਲਿਆ Justin Bieber ਤਿਰਾਸੀ ਕਰੋੜ ਰੁਪਈਆ ਲਾ ਕੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਰੁਪਈਏ ਇਸ ਵਿਆਹ ਦੇ ਉੱਪਰ ਖਰਚੇ ਗਏ ਨੇ। ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਰਾਏ। ਤੇ ਤੁਹਾਨੂੰ ਇਹ ਜਿਹੜਾ ਮਾਹੌਲ ਬਣਿਆ ਹੋਇਆ ਸੀ ਵਿਆਹ ਵਾਲੇ ਦਿਨ, ਜਿਵੇਂ ਦਸਾਂਝਾ ਵਾਲੇ ਨੇ ਮੇਲਾ ਬੰਨਿਆ ਸੀ, ਪੰਜਾਬੀ ਵੀ ਜਦੋਂ ਜਿੱਥੇ ਜਾਂਦੇ ਨੇ ਤਾਂ ਪਰੇ ਤੋਂ ਪਰੇ ਮੇਲਾ ਬਣਾ ਦਿੰਦੇ ਆ। ਉਹੀ ਗੱਲ ਹੋਈ ਸੀ ਕਿ ਦਸਾਂਝਾ ਵਾਲੇ ਨੂੰ ਸੱਦਿਆ ਤਾਂ ਫਿਰ ਸਾਰਿਆਂ ਨੂੰ ਨੱਚਣ ਲਾ ਲਿਆ ਆਪਣੇ ਗੀਤਾਂ ਦੇ ਉੱਤੇ। ਤਾਂ Justin Bieber ਪਹੁੰਚਿਆ ਤਿਰਾਸੀ ਕਰੋੜ ਰੁਪਈਆ ਲੈ ਕੇ, ਅੰਬਾਨੀਆਂ ਨੇ ਖਰਚਾ ਕੀਤਾ ਖੁੱਲਾ ਵਿਆਹ ਤੇ। ਤਾਂ ਤਸਵੀਰਾਂ ਨਾਲ ਨਾਲ ਚੱਲ ਰਹੀਆਂ ਵਿਆਹ ਦੀਆਂ, ਤੁਸੀਂ ਦੇਖੋ ਵੀ ਕਿਵੇਂ Justin Bieber ਦੇ ਗੀਤਾਂ ਦੇ ਉੱਪਰ ਝੂਮ ਰਹੇ ਨੇ ਇੰਡੀਅਨਸ ਸਾਰੇ, ਜਿੰਨੇ ਸੈਲੈਬ੍ਰਿਟੀ ਸੀ ਸਭ ਨੇ ਭੰਗੜਾ ਪਾਇਆ ਤੇ ਗੀਤਾਂ ਦਾ ਇੰਜੋਏ ਜਿਹੜਾ ਫੁੱਲ ਕੀਤਾ। ਤਾਂ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।